ਸਤਿ ਸ਼੍ਰੀ ਅਕਾਲ ਵੀਵਰਸ, ਤੁਹਾਡਾ ਤੁਹਾਡੇ ਆਪਣੇ ਚੈਨਲ ਰੈਸਪੀ ਬੁੱਕ ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਸਾਊਥ ਇੰਡੀਆ ਦੀ ਬਹੁਤ ਹੀ ਫੇਮਸ ਡਿਸ਼ ਮਸਾਲਾ ਇਡਲੀ ਬਣਾਵਾਂਗੇ ਰਵੇ ਨਾਲ। ਸਭ ਤੋਂ ਪਹਿਲਾਂ ਆਪਾਂ ਇੱਕ ਬਾਉਲ ਲੈਣਾ, ਉਹਦੇ ਵਿੱਚ ਆਪਾਂ ਇੱਕ ਬਾਉਲ ਸੂਜੀ ਪਾਵਾਂਗੇ। ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਉਨੀ ਕੁਆਂਟੀਟੀ ਦਹੀਂ ਦੀ ਪਾ ਦਾਂਗੇ, ਇੱਕ ਬਾਉਲ ਸੇਮ। ਇਹਦਾ ਮੇਜਰਮੈਂਟ ਇੰਨਾ ਹੀ ਰੱਖਣਾ, ਤੁਸੀਂ ਜਿੱਡੀ ਵੀ ਰੈਸਪੀ ਬਣਾਉਣੀ ਹੈ ਬਰਾਬਰ ਮਾਤਰਾ 'ਚ ਦੋਨੋਂ ਚੀਜ਼ਾਂ ਲੈਣੀਆਂ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਮੈਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਰਹੀ ਹਾਂ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾ ਲਵਾਂਗੇ। ਹੁਣ ਆਪਾਂ ਇਹਦਾ ਬੈਟਰ ਬਣਾ ਲਿਆ ਹੈ ਚੰਗੀ ਤਰ੍ਹਾਂ ਨਾਲ। ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਐਡ ਕਰਾਂਗੇ। ਤੁਸੀਂ ਪਲੇਨ ਵੀ ਬਣਾ ਸਕਦੇ ਹੋ ਬਿਨਾਂ ਨਮਕ ਤੋਂ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ ਹੈ ਤਾਂ ਕਿ ਜੋ ਆਪਣਾ ਜਿਹੜਾ ਇਹ ਮਿਕਸਚਰ ਆ ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਵੇ। ਇਹਨੂੰ ਆਪਾਂ ਪੰਦਰਾਂ ਮਿੰਟ ਲਈ ਢੱਕ ਕੇ ਰੱਖਾਂਗੇ। ਹੁਣ ਆਪਾਂ ਇੱਕ ਸਾਈਡ ਤੇ ਅੱਗ ਜਲਾਵਾਂਗੇ ਤੇ ਪੈਨ ਰੱਖਾਂਗੇ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਆਇਲ ਪਾਉਣਾ। ਜਿਵੇਂ ਕਿ ਹੁਣ ਆਪਾਂ ਆਇਲ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ ਤੇ ਥੋੜ੍ਹਾ ਵੇਟ ਕਰਾਂਗੇ। ਜਿਵੇਂ ਵੀ ਜਿਵੇਂ ਹੀ ਆਇਲ ਗਰਮ ਹੁੰਦਾ, ਆਪਾਂ ਇਹਦੇ ਵਿੱਚ ਤੜਕੇ ਲਈ ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਉਸ ਤੋਂ ਬਾਅਦ ਆਪਾਂ ਜੀਰਾ ਪਾਵਾਂਗੇ ਅੱਧੇ ਚਮਚ ਦੇ ਕਰੀਬ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਪੀਲੀ ਸਰ੍ਹੋਂ ਤੇ ਥੋੜ੍ਹੀ ਜਿਹੀ ਕਾਲੀ ਸਰ੍ਹੋਂ। ਹੁਣ ਇਹਦੇ ਵਿੱਚ ਆਪਾਂ ਚਨਾ ਦਾਲ ਪਾ ਦਾਂਗੇ ਅੱਧੇ ਚਮਚ ਦੇ ਕਰੀਬ। ਸਾਊਥ 'ਚ ਮੋਸਟ ਆਫ ਡਿਸ਼ਿਸ 'ਚ ਇਹੀ ਤੜਕਾ ਯੂਜ਼ ਹੁੰਦਾ ਹੈ। ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਚਟਕਾ ਲੈਣਾ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ ਤੇ ਆਪਾਂ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ ਨਾਲ ਪਿਆਜ਼ਾਂ ਨੂੰ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇਹ ਹਾਈ ਫਲੇਮ ਤੇ। ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦਾਂਗੇ ਦੋ, ਤੇ ਥੋੜ੍ਹਾ ਜਿਹਾ ਲਸਣ ਇੱਕ ਤੋਂ ਦੋ ਕਲੀਆਂ, ਤੇ ਕੜ੍ਹੀ ਪੱਤਾ ਪਾਵਾਂਗੇ। ਮੈਂ ਕੜ੍ਹੀ ਪੱਤਾ ਪਹਿਲਾਂ ਤਾਂ ਨਹੀਂ ਪਾਉਂਦੀ ਕਿਉਂਕਿ ਇਹ ਬਿਲਕੁਲ ਹੀ ਕਾਲਾ ਪੈ ਜਾਂਦਾ।
ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਅਦਰਕ ਪਾ ਦੇਵਾਂਗੇ। ਹੁਣ ਇਹਦੇ ਵਿੱਚ ਆਪਾਂ ਇੱਕ ਵੱਡਾ ਟਮਾਟਰ ਐਡ ਕਰਾਂਗੇ ਤੇ ਥੋੜ੍ਹੀ ਜਿਹੀ ਸ਼ਿਮਲਾ ਮਿਰਚ, ਇੱਕ ਪੀਸ ਸ਼ਿਮਲਾ ਮਿਰਚ ਦਾ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਵੀਟ ਰੂਟ ਪਾ ਦਾਂਗੇ। ਇੱਕ ਵੀਟ ਰੂਟ ਮੈਂ ਲਈ ਹੈ ਜੋ ਇਹਦੇ ਵਿੱਚ ਪਾ ਦਿੱਤੀ ਹੈ। ਤੇ ਹੁਣ ਦੇਖੋ ਕਿੰਨਾ ਸੋਹਣਾ ਸਬਜ਼ੀਆਂ ਦਾ ਕਲਰ ਆਇਆ। ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ। ਇਹ ਸਾਰੀਆਂ ਸਬਜ਼ੀਆਂ ਤੁਹਾਡੀ ਸਿਹਤ ਲਈ ਵੀ ਬਹੁਤ ਫਾਇਦੇਮੰਦ ਮੰਦ ਹਨ। ਤੁਸੀਂ ਬੱਚਿਆਂ ਲਈ ਵੀ ਇਹ ਰੈਸਪੀ ਯੂਜ਼ ਕਰ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਨਮਕ ਪਾਵਾਂਗੇ, ਮਿਰਚ ਪਾਵਾਂਗੇ, ਥੋੜ੍ਹਾ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ। ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨਾਂਗੇ ਜਦੋਂ ਤੱਕ ਇਹਨਾਂ ਦਾ ਕੱਚਾਪਨ ਨਹੀਂ ਦੂਰ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਮਸਾਲੇ ਦਾ ਕਲਰ ਵੀ ਬਹੁਤ ਸੋਹਣਾ ਆਇਆ ਹੈ ਤੇ ਇਸ ਬਹਾਨੇ ਨਾਲ ਬੱਚੇ ਵੀ ਗ੍ਰੀਨ ਵੈਜਿਸ ਖਾ ਲੈਂਦੇ ਆ। ਹੁਣ ਇਹ ਤੜਕਾ ਆਲਮੋਸਟ ਰੈਡੀ ਹੋ ਚੁੱਕਿਆ ਹੈ। ਹੁਣ ਇਹਨੂੰ ਆਪਾਂ ਉਤਾਰ ਦਾਂਗੇ ਗੈਸ ਤੋਂ ਤੇ ਹੁਣ ਇਸ ਤੋਂ ਬਾਅਦ ਆਪਾਂ ਇਡਲੀ ਮੇਕਰ ਰੱਖਾਂਗੇ ਗੈਸ 'ਤੇ। ਜੇ ਤੁਹਾਡੇ ਕੋਲ ਇਡਲੀ ਮੇਕਰ ਨਹੀਂ, ਤੁਸੀਂ ਕੁੱਕਰ ਵਿੱਚ ਪਾਣੀ ਪਾ ਕੇ ਤੇ ਕਟੋਰੀਆਂ ਪਰ ਪਾਣੀ ਥੋੜ੍ਹਾ ਰੱਖਣਾ। ਹੁਣ ਆਪਾਂ ਬੈਟਰ ਦੇ ਵਿੱਚ ਜਿਹੜਾ ਮਸਾਲਾ ਆਪਾਂ ਬਣਾਇਆ ਸੀ ਉਹ ਮਿਕਸ ਕਰ ਲੈਣਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਮੈਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਰਿਹਾ ਕਰ ਲਿਆ। ਤੁਸੀਂ ਕੁੱਕਰ 'ਚ ਵੀ ਬਣਾ ਸਕਦੇ ਹੋ। ਜੇ ਤੁਹਾਡੇ ਕੋਲ ਇਡਲੀ ਮੇਕਰ ਨਹੀਂ, ਤੁਸੀਂ ਥੋੜ੍ਹਾ ਪਾਣੀ ਪਾ ਕੇ ਅਤੇ ਕਟੋਰੀਆਂ 'ਚ ਬੈਟਰ ਨੂੰ ਪਾ ਕੇ ਰੱਖ ਦੇਣਾ ਅਤੇ ਇੱਕ ਸੀਟੀ ਤੱਕ ਲਗਾ ਦੇਣੀ ਆ। ਧਿਆਨ ਰਹੇ ਕਿ ਪਾਣੀ ਘੱਟ ਹੋਵੇ। ਤੁਸੀਂ ਦੇਖ ਰਹੇ ਹੋ ਕਿ ਮਸਾਲਾ ਰੈ ਆਲਮੋਸਟ ਰੈਡੀ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਇੱਕ ਪੈਕ ਪਾਊਚ ਜਾਂ ਦੋ ਪਾਊਚ ਇਨੋ ਦਾ ਪਾ ਸਕਦੇ ਹਾਂ। ਮੈਂ ਥੋੜ੍ਹੀ ਜ਼ਿਆਦਾ ਕੁਆਂਟਿਟੀ ਲਈ ਹੈ, ਇਸ ਲਈ ਮੈਂ ਦੋ ਪਾਊਚ ਇਹਦੇ ਵਿੱਚ ਇਨੋ ਦੇ ਯੂਜ਼ ਕਰ ਲਵਾਂਗੀ। ਜੇ ਘੱਟ ਆ ਤਾਂ ਤੁਸੀਂ ਇੱਕ ਪਾਊਚ ਲੈਣਾ, ਉਹਦੇ ਨਾਲ ਹੀ ਇਹਨਾਂ ਦੀ ਫਲਾਵਟ ਵਧੀਆ ਆ ਜਾਂਦੀ ਆ। ਹੁਣ ਜਿਹੜਾ ਇਡਲੀ ਮੇਕਰ ਹੈ ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਨਾਲ ਆਇਲ ਜਾਂ ਘਿਓ ਲਗਾ ਦੇਣਾ, ਗਰੀਸ ਕਰ ਦੇਣਾ ਚੰਗੀ ਤਰ੍ਹਾਂ ਨਾਲ, ਤਾਂ ਜੋ ਆਪਣੀਆਂ ਇਡਲੀਆਂ ਉਹਨਾਂ ਨੂੰ ਕੱਢਣ 'ਚ ਆਪਾਂ ਨੂੰ ਪ੍ਰੋਬਲਮ ਨਾ ਹੋਵੇ। ਹੁਣ ਇਹ ਪਾਣੀ ਵਿੱਚ ਆਪਾਂ ਇੱਕ ਲੈਮਨ ਪਾ ਦੇਣਾ ਤਾਂ ਜੋ ਆਪਣੀ ਇਹ ਖਰਾਬ ਨਾ ਹੋਵੇ ਬਰਤਨ। ਹੁਣ ਇਹਦੇ 'ਤੇ ਆਪਾਂ ਫਿਕਸ ਕਰਾਂਗੇ ਜਿਹੜੀਆਂ ਇਡਲੀ ਬਣਾਈਆਂ ਆਪਾਂ। ਅਤੇ ਥੋੜ੍ਹਾ ਜਿਹਾ ਮੁਸ਼ਕਿਲ ਹੈ ਕਿ ਪਾਣੀ ਬਹੁਤ ਗਰਮ ਹੈ। ਅਤੇ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾ ਕੇ ਉੱਤੋਂ ਢੱਕ ਦੇਣਾ, ਦਸ ਤੋਂ ਪੰਦਰਾਂ ਮਿੰਟ ਵੇਟ ਕਰਾਂਗੇ ਅਤੇ ਇਡਲੀ ਤਿਆਰ ਹੈ। ਤੁਸੀਂ ਇਹਨੂੰ ਕੋਕੋਨਟ ਚਟਨੀ ਨਾਲ ਸਰਵ ਕਰ ਸਕਦੇ ਹੋ। I hope ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਹੋਊਗੀ। Keep subscribe my.